ਕਾਲਜ ਬਣਾਉਣ ਨੂੰ ਦਿੱਤਾ ਸੀ ਦਾਨ, ਗੁਰੂ ਨੂੰ ਦਿੱਤਾ। ਜੇ ਕਾਲਜ ਬਣਾਉਣਾ, ਗੁਰੂ ਵਾਲੇ ਬਣਾਓ ਕਾਲਜ, ਜਿੱਥੋਂ ਗੁਰਮੁਖ ਪੈਦਾ ਹੋ ਕੇ ਨਿਕਲਣ ਤੇ ਗੁਰਮੁਖਤਾਈ ਦਾ ਪਾਠ ਪੜ੍ਹਾਇਆ ਜਾਵੇ, ਉਹ ਬਣਾਓ। ਮਨਮੁਖਾਂ ਨੇ ਤਾਂ ਆਪਣੇ ਵਾਲੇ ਬਣਾਉਣੇ ਨੇ ਮਨਮੁਖ। ਗੋਲਕ ਗੁਰੂ ਦੀ ਲੱਗੀ ਮਨਮੁਖਾਂ ਦੇ ਹੱਥ। ਮਨਮੁਖਾਂ ਨੇ ਆਪਣੇ ਵਾਲੇ ਕੰਮ ਕਰਨੇ ਤੇ ਸ਼ੁਰੂ ਕਰ ਲਏ।
ਕਹੂੰ ਛਤਰੀ ਹੋਇ ਕੈ ਅਰ ਮਾਰਤ ਮਰਤ ਹੋ।
ਕਦੇ ਛਤਰੀ ਹੋ ਕੇ ਮਾਰਦਾ, ਜੰਗਾਂ ਕਰਦਾ, ਮਾਰਦਾ ਵੀ ਹੈ, ਮਰਦਾ ਵੀ ਹੈ। ਉਹ ਕਹਿੰਦੇ ਛਤਰੀ ਦਾ ਧਰਮ ਹੈ ਮਾਰਨਾ ਮਾਰਨਾ। ਜਿਹੜਾ 30 ਸਾਲ ਦਾ ਹੋ ਗਿਆ, ਕਹਿੰਦੇ ਛਤਰੀ ਹੁੰਦਾ ਹੀ ਨਹੀਂ। 30 ਸਾਲ ਤੋਂ ਪਹਿਲਾਂ ਹੀ ਮਰ ਜਾਣਾ ਚਾਹੀਦਾ ਛਤਰੀ ਨੂੰ। ਰਾਜਸਥਾਨ ਇੱਥੋਂ ਹੀ ਮਰਿਆ। ਰਾਜਸਥਾਨ ਦਾ ਇੱਥੇ ਤੱਕ ਹੰਕਾਰ ਵਧ ਗਿਆ ਸੀ, ਉਹ ਕਹਿੰਦਾ ਜਿਹੜਾ 30 ਸਾਲ ਟੱਪ ਗਿਆ ਛਤਰੀ ਨਹੀਂ ਹੁੰਦਾ। 30 ਸਾਲ ਤੋਂ ਪਹਿਲਾਂ ਪਹਿਲਾਂ ਕੋਈ ਨਾ ਕੋਈ ਪੰਗਾ ਖੜਾ ਹੋ ਜਾਣਾ, ਉਹਨੇ ਮਰ ਜਾਣਾ ਲੜ ਕੇ।
ਵੀ ਲੜ ਕੇ ਮਰ, ਲੜ ਕੇ ਮਰ ਜਾਓ।
ਤੇ ਮੂਰਖ ਨਹੀਂ ਤਾਂ ਹੋਰ ਕੀ ਹੈ? ਸਭ ਮੂਰਖਤਾਈ ਦੀਆਂ ਗੱਲਾਂ ਨੇ। ਇਹੋ ਜਿਹੇ ਸਮੇਂ ਆ ਗਏ ਨੇ, ਪਿੱਛੇ ਇਹੋ ਜਿਹਾ ਸਮਾਂ ਲੰਘ ਕੇ ਗਿਆ ਹੋਇਆ, ਉਹੀ ਗੱਲ ਕਰ ਰਹੇ ਨੇ, ਇਸ਼ਾਰਾ ਉਸ ਗੱਲ ਵੱਲ ਕਰ ਰਹੇ ਨੇ। ਇਹ ਤਾਂ ਇਸ਼ਾਰੇ ਮਾਤਰ ਨੇ, ਬੁੱਝਣ ਵਾਲੀ ਹੈ ਸਾਰੀ ਗੱਲ। ਜਿਹਨੂੰ ਹਿਸਟਰੀ ਦਾ ਪਤਾ ਹੈ, ਪਿਛਲਾ ਪਤਾ, ਉਹ ਬੁੱਝ ਲੈਂਦਾ ਵੀ ਗੱਲ ਕੀ ਹੈ, ਕਿੱਥੇ ਕਹੀ ਹੈ। ਐਵੇਂ ਥੋੜੀ ਇੱਥੇ ਤਾਂ ਟੂਕ ਮਾਤਰ ਗੱਲਾਂ ਕਹੀਆਂ ਹੋਈਆਂ ਨੇ। ਵਿਆਖਿਆ ਹੋਰ ਕੀ ਹੁੰਦੀ ਹੈ? ਵਿਆਖਿਆ ਦਾ ਹੋਰ ਕੀ ਮਤਲਬ ਹੁੰਦਾ? ਵਿਆਖਿਆਕਾਰ ਨੂੰ ਗਿਆਨ ਹੋਣਾ ਚਾਹੀਦਾ ਇਹ ਗੱਲ ਕਿੱਥੇ ਕਹੀ ਹੋਈ ਹੈ।
ਕਹੂੰ ਭੂਮ ਭਾਰ ਕੋ ਉਤਾਰਤ ਹੋ ਮਹਾਰਾਜ।
ਕਹੂੰ ਭੂਮ ਭਾਰ ਕੋ ਉਤਾਰਤ ਹੋ ਮਹਾਰਾਜ। ਇਹ ਪਤਾ ਕੀ ਕਹਿੰਦਾ? ਇਹ ਕਹਿੰਦਾ ਹੈ ਵੀ ਆ ਜਿਹੜਾ ਪਿਰਥੀ ਤੇ ਬੋਝ ਹੈ, ਪਿਰਥੀ ਤੇ ਬੋਝ ਫਿਰ ਘਟ ਜੂਗਾ। ਜੇ ਆਦਮੀ ਕੋਈ ਮਰ ਗਿਆ, ਪਿਰਥੀ ਤੇ ਬੋਝ ਤਾਂ ਉਨਾ ਹੀ ਹੈ। ਪਹਿਲਾਂ ਤਾਂ ਆਪਣਾ ਚੱਕੀ ਫਿਰਦਾ, ਫਿਰ ਤੂੰ ਚੱਕੇਗਾ, ਉਹਨੂੰ ਦੋ ਚੱਕਣਗੇ। ਪਿਰਥੀ ਦੇ ਬੋਝ ਕਾਹਦਾ ਘਟ? ਆਤਮਾ ਦਾ ਕੋਈ ਬੋਝ ਨਹੀਂ ਹੁੰਦਾ ਪਿਰਥੀ ਤੇ। ਪਿਰਥੀ ਦੇ ਬੋਝ ਤਾਂ ਸਰੀਰ ਦਾ, ਉਹ ਤਾਂ ਫਿਰ ਵੀ ਇੱਥੇ ਹੀ ਰਹਿੰਦਾ।
ਨਾ ਕੁਛ ਆਏਗਾ ਨਾ ਕੁਛ ਜਾਏਗਾ।
ਅਸਲ ਦੇ ਵਿੱਚ ਜਿਆਦਾ ਭਾਰ ਉਤਾਰਨ ਤੇ ਹਟ ਗਏ ਨਾ, ਇਹਦੇ ਅਰਥ ਬਦਲ ਲਏ। ਭੂਮ ਹੈ ਹਿਰਦਾ, ਭੂਮ ਇਹਦਾ ਭਾਰ ਉਤਾਰਨਾ, ਜਿਹੜਾ ਮਨ ਦੇ ਉੱਤੇ ਬੋਝ ਹੈ। ਕਹਿੰਦਾ ਮੇਰੇ ਮਨ ਤੇ ਬੜਾ ਬੋਝ ਹੈ, ਇਹ ਕੌਣ ਉਤਾਰੇ? ਇਹ ਉਤਾਰਨਾ ਤਾਂ ਬੰਦ ਕਰਤਾ। ਇਹ ਕਹਿੰਦੇ ਹੁਣ ਰਾਖਸ਼ ਹੋ ਗਏ ਜੀ, ਧਰਤੀ ਤੇ ਬੋਝ ਵਧ ਗਿਆ, ਹੁਣ ਰੱਬ ਉਤਾਰੂਗਾ ਇਹਨੂੰ। ਇਹਨਾਂ ਨੂੰ ਉਹ ਬੋਝ ਲੱਗਦਾ ਜਿਹੜਾ ਇਹਨਾਂ ਨੇ ਬੋਝ ਪਾਇਆ ਲੋਕਾਂ ਦੇ ਮਨਾਂ ਤੇ, ਉਹ ਨਹੀਂ ਲੱਗਦਾ ਵੀ ਸਾਨੂੰ ਸਜ਼ਾ ਮਿਲੀ ਹੈ। ਨਹੀਂ ਮੰਨਦੇ, ਇਹ ਨਹੀਂ ਮੰਨਦੇ ਭਗਵਾਨ ਉਤਾਰਨ ਦੇਵਤਿਆਂ ਮਹਿਖਾਸੁਰ ਸੋਭਾ ਪਾਇਆ, ਇਹ ਤਾਂ ਨਹੀਂ ਮੰਨਦੇ। ਕਹਿੰਦੇ ਪਾਪ ਵਧ ਗਿਆ, ਹੁਣ ਪਰਮੇਸ਼ਰ ਇਹਦਾ ਇਲਾਜ ਕਰੂਗਾ, ਐਂ ਕਹਿ ਰਹੇ ਨੇ। ਅਸੀਂ ਪਾਪ ਵਧਾਇਆ, ਆਪਣਾ ਨਹੀਂ ਨਜ਼ਰ ਆਇਆ ਪਾਪ ਇਹਨਾਂ ਨੂੰ। ਤਾਂ ਸਾਨੂੰ ਦਸਮ ਪਾਤਸ਼ਾਹ ਨੇ ਨਕਸ਼ਾ ਦਿਖਾਇਆ ਨਾ। ਹੁਣ ਭੂਮ ਭਾਰ ਕੀ ਹੈ? ਭੂਮ ਹੈ ਹਉਮੈ ਮੋਹ ਭਰਮ ਪੈ ਭਾਰ। ਤੁਸੀਂ ਹਉਮੈ ਵਧਾਤੀ ਸੰਸਾਰ 'ਚ, ਮੋਹ ਵਧਾਤਾ, ਭਰਮ ਵਧਾਤਾ, ਭੈ ਵਧ ਗਈ।
ਹੈ ਪਤਾ।
ਇਹ ਭਾਰ ਹੈ, ਇਹ ਉਤਾਰੋ। ਇਹ ਉਤਾਰਨਾ ਸੀ ਧਰਮ ਨੇ। ਧਰਮ ਇਹ ਉਤਾਰਦਾ ਹੁੰਦਾ। ਨੌਵੇਂ ਪਾਤਸ਼ਾਹ ਨੇ ਇਹੀ ਕਿਹਾ, ਭੈ ਕਾਹੂ ਕੋ ਦੇਤ ਨਾ ਨਹਿ ਭੈ ਮਾਨਤ ਆਨ।
ਆਨ।
ਨਾ ਕਿਸੇ ਨੂੰ ਭੈ ਦਿੰਦੇ ਆ, ਨਾ ਭੈ ਮੰਨਦੇ ਆ। ਜੇ ਭੈ ਨਹੀਂ ਤਾਂ ਭਾਰ ਉਤਰ ਗਿਆ। ਜਦੋਂ ਭਾਰ ਉਤਰ ਜੂ, ਭੈ ਮੁਕਤ ਹੋ ਜੂਗਾ। ਜੇ ਭੈ ਆ ਉਹੀ ਭਾਰ ਹੈ। ਰਿਜ਼ਲਟ ਕੀ ਹੈ ਭਾਰ ਦਾ? ਭੈ। ਜਿਹੜਾ ਮਨ ਤੇ ਬੋਝ ਆ ਉਹ ਭੈ ਦਾ ਬੋਝ ਹੈ। ਜਿਹਦੇ ਭੈ ਹੈ ਨਹੀਂ ਉਹਦੇ ਭਾਰ ਕੋਈ ਵੀ ਨਹੀਂ। ਨਾ ਉਹ ਪੁੰਨ ਪਾਪ ਤੇ ਮੰਨਦਾ, ਮੰਨਦਾ ਹੀ ਨਹੀਂ ਕਿਸੇ ਚੀਜ਼ ਨੂੰ ਉਹ। ਉਹਨੇ ਕਿਸੇ ਦਾ ਕੋਈ ਦੇਣਾ ਹੀ ਨਹੀਂ। ਮੈਂ ਨਹੀਂ ਕਿਸੇ ਕਾ
ਦੇਣਾ,
ਦੇਣਾ।
ਉਹ ਮੰਗੂ ਸੰਤ ਲੈਣਾ, ਮੈਂ ਨਹੀਂ ਕਿਸੇ ਕਾ ਦੇਣਾ। ਉਹ ਹੈ ਨਿਰਭਰ। ਹੁਣ ਉਹ ਤਾਂ ਪੰਡਤ ਨੇ ਅਰਥ ਕਰੇ ਨਹੀਂ, ਪੰਡਤ ਨੇ ਅਰਥ ਕਰਦੇ ਆਪਣੇ ਵਾਲੇ, ਆਪਣੇ ਮਤਲਬ ਦੇ ਐ ਅਰਥ ਕਰ ਰਿਹਾ ਹੈ।
ਧਰਤੀ ਦਾ ਭਾਰ ਹਟਾ।
ਧਰਤੀ ਦਾ ਭਾਰ ਹਟਾਉਂਦਾ, ਧਰਤੀ ਦਾ ਭਾਰ ਹਟਾਤਾ। ਧਰਤੀ ਦਾ ਭਾਰ ਵਧਾਈ ਦਾ ਹਟਾਈ ਦਾ ਹੁੰਦਾ। ਤੂੰ ਆਪ ਧਰਤੀ ਦਾ ਭਾਰ ਬਣਿਆ ਹੋਇਆ। ਐ ਨਹੀਂ ਪਤਾ ਵੀ ਧਰਤੀ ਦੇ ਭਾਰ ਅਸੀਂ ਬਣੇ ਹੋਏ ਹਾਂ। ਜਦ ਤੈਂ ਪੰਡਤ ਨੇ ਬਾੜ ਪਾੜੀ ਹੈ, ਧਰਤੀ ਦਾ ਭਾਰ ਤਾਂ ਉਦੋਂ ਤੂੰ ਵਧਾਉਣ ਲੱਗਿਆ। ਤੂੰ ਵੇਦ ਛੱਡ ਕੇ, ਸੱਚ ਛੱਡ ਕੇ, ਸਾਜ ਛੱਡ ਝੂਠ ਸੰਗ ਮਚੈ, ਰਤਨ ਤਿਆਗ ਕੌਡੀ ਸੰਗ ਰਚੈ। ਕੌਣ ਰਚੈ? ਪੰਡਤ ਰਚੈ। ਪੰਡਤ ਦੀ ਗੱਲ ਹੈ। ਪੰਡਤ ਦੇ ਘਰ ਰਿਹਾ ਸੀ ਇਹ ਵੇਦ ਦਾ ਪ੍ਰਚਾਰ, ਹੋਰ ਕਿਹਨੇ ਕਰਨਾ ਸੀ? ਪੰਡਤ ਦੀ ਡਿਊਟੀ ਸੀ ਨਾ ਵੇਦ ਦਾ ਪ੍ਰਚਾਰ ਕਰਨਾ, ਸੱਚ ਦਾ ਪ੍ਰਚਾਰ ਕਰਨਾ। ਪਰ ਕਰਦਾ ਕੀ ਆ ਉਹ? ਇਹ ਗੁੱਝੀਆਂ ਗੱਲਾਂ ਨੇ, ਇਸ਼ਾਰੇ ਨੇ।
ਸਾਡੇ ਪ੍ਰਚਾਰਕ ਵੀ ਇਹੀ ਕਰਦੇ, ਸਾਥ ਛੋੜ ਝੂਠ ਸੰਗ ਮਚੈ।
ਆਹ ਸਾਡੇ ਪ੍ਰਚਾਰਕ ਦਾ ਕਰਨਾ ਹੀ ਹੈ। ਰਤਨ ਤਿਆਗ ਕੌਡੀ ਸੰਗ
ਰਚਾ।
ਰਚੈ। ਅੰਤਰਾਤਮਾ ਦੀ ਆਵਾਜ਼ ਛੱਡਤੀ ਆ, ਸਰੀਰ ਕੌਡੀ ਆ, ਇਹਦੇ ਨਾਲ ਹੋ ਗਿਆ। ਇਹ ਕੌਡੀ ਤੋਂ ਵੱਧ ਨਹੀਂ ਹੈ ਸਰੀਰ, ਕੌਡੀ ਵੀ ਨਹੀਂ ਮੁੱਲ ਪੈਣੀ, ਫਿਰ ਤਾਂ ਇਹ ਮਹਿੰਗਾ ਪੈ ਜਾਣਾ। ਲੱਕੜਾਂ ਵੀ ਕਈ ਸੌ ਦੀਆਂ ਆਉਂਦੀਆਂ ਨੇ ਹੁਣ।
ਹਜ਼ਾਰਾਂ ਰੁਪਏ ਲੱਗੇ।
ਜੇ ਕੋਈ ਮਰ ਜਾ 5-7 ਹਜ਼ਾਰ ਰੁਪਏ ਨੂੰ ਤਾਂ ਉਹੀ ਜੇ ਸੰਸਕਾਰ ਕਰਨਾ ਹੋਵੇ ਤਾਂ 5-4 ਹਜ਼ਾਰ ਰੁਪਏ ਦਾ ਲੱਗ ਜਾਂਦਾ। ਜੇ ਪਿੱਛੋਂ ਕਰਨਾ ਹੋਵੇ ਚਾਹੇ 2 ਲੱਖ ਲਾ ਲਓ।
ਹੂੰ।
ਘਰਦਿਆਂ ਨੂੰ ਪੁੱਛ ਕੇ ਦੇਖੋ, ਕਹਿੰਦੇ ਦੁਖੀ ਕਰਤੇ ਲੋਕਾਂ ਨੇ, ਆਉਣ ਵਾਲਿਆਂ ਨੇ, ਕੰਮ ਨਹੀਂ ਕਰਨ ਦਿੰਦੇ ਸਾਨੂੰ। ਇੱਕ ਤਾਂ ਉਹਨਾਂ ਦਾ ਬੰਦਾ ਮਰ ਗਿਆ, ਇੱਕ ਉਹਨਾਂ ਨੂੰ ਲੋਕ ਦੁਖੀ ਕਰੀ ਜਾਂਦੇ ਨੇ ਆ ਕੇ। ਸਮਝਿਆ ਨਹੀਂ?
ਕਹੂੰ ਭਵ ਭੂਤਨ ਕੀ ਭਾਵਨਾ ਭਰਤ ਹੋ।
ਜੇ ਗਿਆਨ ਹੁੰਦਾ ਫਿਰ ਕਹਿੰਦੇ ਸੰਤ ਮਰੇ
ਕਿਉ ਰੋਈਐ।
ਕਿਉਂ ਰੋਈਐ।
ਕਿਉਂ ਰੋਈਏ ਜੋ ਗ੍ਰਹਿ ਆਪਣੇ ਜਾਏ, ਰੋਵੋ ਸਾਖਤ ਬਾਪੜੇ ਜਾਂ ਹਾਟੇ ਹੱਟ ਬਕਾਏ। ਸਾਖਤ ਕਿੱਥੋਂ ਪੈਦਾ ਕੀਤੇ? ਸਾਖਤ ਕੀਤੇ ਪੰਡਤ ਨੇ ਪੈਦਾ। ਸਾਰੀ ਜ਼ਿੰਮੇਵਾਰੀ ਇਹਦੇ ਤੇ ਹੈ, ਸਾਰੀ ਜ਼ਿੰਮੇਵਾਰੀ ਇਹਦੇ ਤੇ। ਜਾਂ ਇਹਦੇ ਤੇ ਆਈ ਜ਼ਿੰਮੇਵਾਰੀ, ਜਿਹਦਾ ਜਿਹੜਾ ਕੰਮ ਆਪਣਾ ਛੱਡ ਕੇ ਜ਼ਿੰਮੇਵਾਰੀ ਤਾਂ ਉਹਦੀ ਸੀ ਨਾ। ਅੱਜ ਸਾਡੇ ਜ਼ਿੰਮੇਵਾਰੀ ਹੈ, ਜਿਹਨਾਂ ਨੂੰ ਦਿੱਤਾ ਸੀ ਡਿਊਟੀ ਦਸਮ ਪਾਤਸ਼ਾਹ ਨੇ 70 ਸਭਾ ਕਰਤਾ ਵਿਪਨ ਕੀ ਇਹਨੂੰ ਪੇ ਕਟਾਸ਼ ਕਿਰਪਾ ਕੇ ਨਿਹਾਰੋ।
ਵਿਪਰਨ ਕੀ।
ਉਹਨੇ ਤਾਂ ਕਹਿਤਾ ਦਾਨ ਦਿਓ ਇਹਨੂੰ ਕੋ ਭਲੋ, ਦਾਨ ਤਾਂ ਇਹਨਾਂ ਨੂੰ ਠਾ ਠਾ ਆਉਂਦਾ, ਇਹ ਕਰਦੇ ਕੀ ਨੇ ਫਿਰ? ਦਾਨ ਤਾਂ ਆਉਣ ਲੱਗ ਗਿਆ ਉਹਨਾਂ ਦੇ ਕਹੇ ਤੇ, ਦਾਨ ਦੀ ਕੋਈ ਕਮੀ ਨਹੀਂ ਹੈ। ਉਹਨੇ ਕਿਹਾ ਦਾਨ ਦਿਓ ਇਨਹੀ ਕੋ ਭਲੋ ਔਰ ਆਨ ਕੋ ਦਾਨ ਨਾ ਲਾਗਤ ਨਹੀਂ ਕੋ। ਉਹ ਦਾਨ ਤੁਸੀਂ ਖਾਣ ਵਾਸਤੇ ਦਿੱਤਾ, ਤੁਹਾਨੂੰ ਕੁਝ ਕਰਨ ਵਾਸਤੇ ਦਿੱਤਾ, ਉਹਦੀ ਡਿਊਟੀ ਲਾਈ ਸੀ, ਉਹ ਕੌਣ ਕਰੂਗਾ? ਤੁਸੀਂ ਬਣਾਉਣ ਲੱਗੇ ਕਾਲਜ, ਉਹਦੇ ਨਾਲ
ਔਖੀ ਆ ਉਹ ਡਿਊਟੀ, ਔਖੀ ਆ।
ਕਾਲਜ ਬਣਾਉਣ ਨੂੰ ਦਿੱਤਾ ਸੀ ਦਾਨ, ਗੁਰੂ ਨੂੰ ਦਿੱਤਾ। ਜੇ ਕਾਲਜ ਬਣਾਉਣਾ ਗੁਰੂ ਵਾਲੇ ਬਣਾਓ ਕਾਲਜ। ਜਦੋਂ ਗੁਰਮੁਖ ਪੈਦਾ ਹੋ ਕੇ ਨਿਕਲਣ ਤੇ ਗੁਰਮੁਖਤਾਈ ਦਾ ਪਾਠ ਪੜ੍ਹਾਇਆ ਜਾਵੇ, ਉਹ ਬਣਾਓ। ਮਨਮੁਖਾਂ ਨੇ ਤਾਂ ਆਪਣੇ ਵਾਲੇ ਬਣਾਉਣੇ ਨੇ ਮਨਮੁਖ। ਗੋਲਕ ਗੁਰੂ ਦੀ ਲਾਗੀ ਮਨਮੁਖਾਂ ਦੇ ਹੱਥ, ਮਨਮੁਖਾਂ ਨੇ ਆਪਣੇ ਵਾਲੇ ਕੰਮ ਕਰਨੇ ਤੇ ਸ਼ੁਰੂ ਕਰ ਲਏ। ਜੇ ਸੰਗਤ ਘਟਦੀ ਹੈ ਮਿਊਜ਼ੀਅਮ ਬਣਾ ਦਿਓ ਗੁਰਦੁਆਰਿਆਂ ਨੂੰ, ਹੋਰ ਸਜਾ ਦਿਓ, ਸੰਗਤ ਆਵੇ। ਇੰਡਸਟਰੀ ਵਾਂਗੂ ਬਣਾ ਰਹੇ ਨੇ ਗੁਰਦੁਆਰੇ, ਜਿਵੇਂ ਇੰਡਸਟਰੀ ਹੁੰਦੀ ਹੈ ਨਾ, ਇੰਡਸਟਰੀ ਵਾਂਗੂ ਬਣਾ ਰਹੇ ਨੇ, ਕਿਉਂਕਿ ਉਹ ਬੰਦੇ ਧਾਰਮਿਕ ਤਾਂ ਹੈ ਨਹੀਂ, ਧਾਰਮਿਕ ਬੰਦੇ ਤਾਂ ਹੈ ਨਹੀਂ, ਉਹ ਇੰਡਸਟਰੀ ਵਾਂਗੂ ਕਰ ਰਹੇ ਨੇ ਡਿਵੈਲਪ ਇਹਨਾਂ ਨੂੰ। ਗੋਲਕ ਕਿਵੇਂ ਆਊਗੀ, ਪ੍ਰਚਾਰਕ ਕਿਹੋ ਜਿਹੇ ਚਾਹੀਦੇ ਨੇ, ਗੋਲਕ ਕਿਉਂ ਘਟ ਗਈ?
ਸੈਲਾਨੀ ਕੇਂਦਰ ਬਣਾ ਲਿਆ।
ਹਾਂ ਹਾਂਜੀ।
ਪਾਰਕਿੰਗ ਦਾ ਵੀ ਪ੍ਰਬੰਧ ਕਰੋ।
ਕਹੂੰ ਭਵ ਭੂਤਨ ਕੀ ਭਾਵਨਾ ਭਰਤ ਹੋ।
ਕਹੂੰ ਭਵ ਭੂਤਨ ਕੀ ਭਾਵਨਾ ਭਰਤ ਹੋ, ਕਿਤੇ ਜਿਹੜੇ ਭਵ ਸਾਗਰ ਦੇ ਜੀਵ ਨੇ ਵਿਚਾਰੇ, ਉਹਨਾਂ ਦੇ ਅੰਦਰ ਜੋ ਭੁੱਖ ਹੈ ਉਹਦੀ ਭੁੱਖ ਪੂਰੀ ਕਰ ਰਹੇ ਹਨ ਸਭ ਦੀ। ਕਾਹਦੀ? ਨਾਮ ਦੀ ਭੁੱਖ। ਪ੍ਰਚਾਰ ਕਰਕੇ ਭਾਵਨਾ ਕਹੇ ਜੀ ਵੀ ਹੋ ਸਕਦੀ ਹੈ। ਭਾਵਨਾ ਕੋਈ ਇਹ ਨਹੀਂ ਹੈ ਵੀ ਨਾਮ ਦੀ ਹੋਵੇ, ਭਾਵਨਾ ਕਈ ਕਿਸਮ ਦੀ ਹੈ, ਸਾਰੇ ਮੱਤਾਂ ਚੱਲਦੀਆਂ ਨੇ। ਜਿਹੜੀ ਕਲਾਸ ਦਾ ਬੰਦਾ ਹੁੰਦਾ ਉਹੀ ਕਲਾਸ ਉਹਨੂੰ ਸਮਝ ਆਉਂਦੀ ਹੈ, ਉਹ ਜਿਹਾ ਗਿਆਨ ਉਹਨੂੰ ਸਮਝ ਆਉਂਦਾ, ਬਾਕੀ ਨਹੀਂ ਸਾਰਿਆਂ ਨੂੰ। ਇਹ ਤਾਂ ਵਿਰਲੇ ਨੇ, ਇਸ ਗਿਆਨ ਵਾਲੇ ਵਿਰਲੇ ਹੀ ਨੇ, ਵਿਰਲਿਆਂ ਦੇ ਸਮਝ ਆਊਗੀ, ਬਾਕੀ ਹੋਰ ਹੈਗੇ ਥੱਲੇ ਵਾਲੇ। ਪਰ ਥੱਲੇ ਵਾਲੇ ਲੋਕ ਜਦੋਂ ਇਹ ਕਹਿੰਦੇ ਨੇ ਵੀ ਸਾਡੇ ਵਾਲਾ ਫਾਈਨਲ ਗਿਆਨ ਹੈ, ਇੱਥੇ ਆ ਕੇ ਗੜਬੜ ਹੈ। ਉਹਨਾਂ ਨੂੰ ਇਹ ਕਹਿਣਾ ਚਾਹੀਦਾ ਭਾਈ ਸਾਡੇ ਕੋਲ ਤਾਂ ਘਟੀ ਹੈ, ਠੀਕ ਹੈ, ਤਾਂ ਚੌਥੀ ਕਲਾਸ ਆ ਸਾਡੇ ਕੋਲ ਤਾਂ, ਆ ਜਾ ਦਾਖਲ ਹੋ ਜਾ, ਜਾਂ ਪੰਜਵੀਂ ਹੋ ਜਾਏਗਾ ਹੋਰ ਗਾਹਾਂ ਚਲੇ ਜਾਏ। ਸੱਚ ਬੋਲਣ 'ਚ ਕੀ ਹਰਜ ਹੈ? ਹਰ ਕੋਈ ਇਹ ਕਹਿੰਦਾ ਵੀ ਮੈਂ ਗੁਰੂ ਹਾਂ, ਗਾਹਾਂ ਮੇਰੇ ਕੁਛ ਨਹੀਂ। ਰੌਲਾ ਇਸ ਗੱਲ ਦਾ, ਸੱਚ ਬੋਲਣ ਨੂੰ ਤਿਆਰ ਕੋਈ। ਸੱਚ ਬੋਲਦਾ ਘਟੀਆ ਹੁੰਦਾ, ਘਟੀਆ ਬਣਨ ਨੂੰ ਨਹੀਂ ਤਿਆਰ। ਵਧੀਆ ਗਿਆਨ ਹੈ ਨਹੀਂ, ਘਟੀਆ ਬਣਨਾ ਨਹੀਂ ਚਾਹੁੰਦਾ, ਇਹ ਬੇਈਮਾਨੀ ਹੈ।
ਸੰਗਤ ਨਾਲ ਬੇਈਮਾਨੀ ਆਉਣ ਵਾਲੀ ਨਾ ਬੇਈਮਾਨੀ ਹੈ। ਧਰਮ ਕਾਹਦਾ ਰਹਿ ਗਿਆ ਜਿੱਥੇ ਬੇਈਮਾਨੀ ਆ ਗਈ, ਧਰਮ ਨਹੀਂ ਰਿਹਾ। ਐਸ ਗੱਲ ਦਾ ਝਗੜਾ, ਹੋਰ ਗੱਲ ਦਾ ਕਿਸੇ ਦਾ ਝਗੜਾ ਨਹੀਂ। ਇੱਕੋ ਜਿਹਾ ਤਾਂ ਹੈ ਨਹੀਂ, ਥੱਲੇ ਵੀ ਤਾਂ ਸਕੂਲ ਥੱਲੇ ਹੋ ਜਾਂਦੇ ਨੇ ਪੜ੍ਹਦੇ, ਯੂਨੀਵਰਸਿਟੀ ਤਾਂ ਕੋਈ ਕੋਈ ਪਹੁੰਚਦਾ। ਜੇ ਇਸ ਤਰੀਕੇ ਦੀ ਗੱਲ ਕਰਨ ਫਿਰ ਕੋਈ ਰੌਲਾ ਹੀ ਨਹੀਂ ਹੈ। ਰੌਲਾ ਇਸ ਗੱਲ ਦਾ ਗੁੰਮਰਾਹ ਕਰਦੇ ਨੇ, ਗੁੰਮਰਾਹ ਕਰਦੇ ਨੇ, ਜਿਵੇਂ ਸਪੋਕਸਮੈਨ ਗੁੰਮਰਾਹ ਕਰਦਾ, ਨਾਨਕ ਦੇ ਨਾਂ ਤੇ ਗੁੰਮਰਾਹ ਕਰ ਰਿਹਾ ਹੈ। ਹੁਣ ਜਿਹੜੇ ਬੇਵਕੂਫ ਨੇ ਉਹ ਕਹਿ ਰਹੇ ਨੇ ਗੁਰਮਤਿ ਦਾ ਪ੍ਰਚਾਰ ਕਰ ਰਹੇ, ਉਹਨਾਂ ਨੂੰ ਕੀ ਪਤਾ ਗੁੰਮਰਾਹ ਕਰ ਰਿਹਾ ਪ੍ਰਚਾਰ, ਉਹ ਆਪ ਨਹੀਂ ਉਹਨਾਂ ਨੂੰ ਪਤਾ। ਇਹਦਾ ਮਤਲਬ ਉਹ ਇਹਦੇ ਨਾਲੋਂ ਵੀ ਥੱਲੇ ਨੇ, ਜਿਹੜੇ ਸਮਝਦੇ ਨੇ ਪ੍ਰਚਾਰ ਕਰ ਰਹੇ ਉਹ ਇਹਦੇ ਨਾਲੋਂ ਵੀ ਥੱਲੇ ਨੇ, ਕਰ ਰਿਹਾ ਗੁੰਮਰਾਹ। ਇਹ ਕਿੱਡਾ ਬੜਾ ਪਲਾਨ ਹੈ, ਜੇ ਇੱਕ ਗੱਲ ਵੀ ਮੰਨ ਲਈ ਨਾ ਇਹਨਾਂ ਦੀ, ਇੱਕ ਗੱਲ ਮਾੜੀ ਜਿਹੀ ਵੀ ਮੰਨ ਲੈਂਦੇ, ਜਿਵੇਂ ਅਸੀਂ ਇੱਕ ਲਗ ਮਾਤਰ ਨਹੀਂ ਬਦਲ ਸਕਦੇ ਗੁਰੂ ਗ੍ਰੰਥ ਸਾਹਿਬ ਚੋਂ, ਨਾ ਬਦਲ ਸਕਦੇ ਹਾਂ ਇਹਦੇ ਚੋਂ। ਇਹਨਾਂ ਨੂੰ ਕੀ ਪਤਾ ਧਰਮ ਗ੍ਰੰਥ 'ਚ ਇੱਕ ਵੀ ਜਰਾ ਬਦਲੀ ਖਤਮ ਹੋ ਜਾਂਦਾ ਸਾਰਾ ਕੁਝ। ਇਹ ਕਹਿੰਦੇ ਨੇ ਵੀ ਦਸਮ ਪਾਤਸ਼ਾਹ ਜਦ ਸੀਗੇ ਉਦੋਂ ਉਹਨਾਂ ਦੇ ਵਿੱਚ ਇੱਕ ਗ੍ਰੰਥ ਨਹੀਂ ਸੀ ਤਿਆਰ। ਠੀਕ ਹੈ, ਨਹੀਂ ਸੀ ਤਿਆਰ। ਕੌਣ ਕਹਿੰਦਾ ਤਿਆਰ ਸੀ? ਕੋਈ ਕਹਿੰਦਾ ਤਿਆਰ ਸੀ? ਇਹ ਕੋਈ ਵੀ ਨਹੀਂ ਕਹਿੰਦਾ ਤਿਆਰ ਸੀ। ਪਰ ਅੰਮ੍ਰਿਤ ਤਾਂ ਪਹਿਲਾਂ ਤਿਆਰ ਹੋ ਗਿਆ 1699 ਚ। ਬਾਣੀਆਂ ਤਾਂ ਪੰਜ ਪਹਿਲਾਂ ਹੀ ਪੜ੍ਹਤੀਆਂ, ਬਾਣੀਆਂ ਤਾਂ ਤਿੰਨ ਪਹਿਲਾਂ ਹੀ ਆ ਗਈਆਂ 10 ਦੀਆਂ, 1999 ਦੇ ਚਲੀਆਂ ਆਉਂਦੀਆਂ ਨੇ। ਬਸ ਮਾਨਤਾ ਤਾਂ ਉਦੋਂ ਦੇਤੀ ਸੀ ਅੰਮ੍ਰਿਤ ਛਕਾਇਆ, 1699 ਚ ਮਾਨਤਾ ਦੇਤੀ ਉਹਨਾਂ ਨੇ।
1699।
ਗ੍ਰੰਥ ਕਦੇ ਤਿਆਰ ਹੋ ਜਵੇ? ਜੇ ਗੁਰੂ ਨਾਨਕ ਦੇ ਟਾਈਮ ਗ੍ਰੰਥ ਨਹੀਂ ਤਿਆਰ ਹੋਇਆ ਫਿਰ ਕੀ ਹੋ ਗਿਆ? ਜੇ ਕਬੀਰ ਵੇਲੇ ਗ੍ਰੰਥ ਨਹੀਂ ਸੀ ਤਿਆਰ ਹੋਇਆ ਫਿਰ ਕੀ ਹੋ ਗਿਆ? ਉਹ ਬਾਣੀ ਦੀ ਵੈਲਿਊ ਘਟ ਗਈ ਜਾਂ ਉਹ ਤੇ ਸ਼ੱਕ ਕਰੀਏ। ਕਬੀਰ ਦੀ ਬਾਣੀ ਦੇ ਕਿਉਂ ਨਹੀਂ ਸ਼ੱਕ ਕਰਦੇ ਵੀ ਰੌਲਾ ਪੈ ਗਿਆ? ਨਾਨਕ ਦੀ ਬਾਣੀ ਦੇ ਕਿਉਂ ਨਹੀਂ ਸ਼ੱਕ ਕਰਦੇ, ਰੌਲਾ ਪੈ ਗਿਆ? ਨੌਵੇਂ ਪਾਤਸ਼ਾਹ ਦੀ ਬਾਣੀ ਬਾਅਦ ਚ ਪਾਈ ਹੈ। ਇਹ ਸਭ ਚਲਾਕੀ ਹੈ ਇਹਨਾਂ ਦੀ, ਨਾ ਅੰਮ੍ਰਿਤ ਰਹੇ ਤੁਹਾਡਾ। ਉਹ ਤਾਂ ਇੱਥੇ ਤੱਕ ਵੱਧ ਗਿਆ ਸੀ, ਉਹ ਕਹਿੰਦਾ ਅੰਮ੍ਰਿਤ ਦੇ ਵਿੱਚ ਬਾਣੀ ਨਹੀਂ ਪੜ੍ਹੀ, ਕਾਲਾ ਅਫਗਾਨਾ, ਇਹ ਉਹਦੇ ਚੇਲੇ ਨੇ ਸਾਰੇ, ਪਿੱਛੇ RSS ਹੈ। ਵੀ ਇਹਨਾਂ ਦਾ ਐਸਾ ਸ਼ੱਕ ਪਾ ਦੋ ਨਾ ਤੁਹਾਡੀ ਅਰਦਾਸ ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਆਏ, ਉਹਨਾਂ ਨੇ ਅਰਦਾਸ ਬਣਾਈ ਸੀ ਨਿਰੰਕਾਰੀਆਂ ਨੇ। ਇਹ ਤਾਂ ਵਿਰੋਧੀਆਂ ਦੀਆਂ ਸਾਜ਼ਿਸ਼ਾਂ ਨੇ ਸ਼ੁਰੂ ਦੀਆਂ, ਕਿਸ ਤਰੀਕੇ ਨਾਲ ਜਰਾ ਕੁਝ ਕਹਿ ਦਈਏ, ਪਹਿਲਾਂ ਇਹਨੂੰ ਤੋੜੀਏ ਫਿਰ ਆਦ ਨੂੰ ਤੋੜੀਏ, ਉਹ 'ਚ ਵੀ ਬਹੁਤ ਕੁਝ ਹੈ, ਇਹ ਨਸ਼ਟ ਕਰ ਦਈਏ ਸਭ ਕੁਝ। ਇਹਨਾਂ ਦੀ ਕੌਣ ਮੰਨ ਲੂਗਾ ਪਾਗਲਾਂ ਦੀ ਗੱਲ ਕੋਈ? ਨਾਲੇ ਇੱਕ ਤਾਂ ਸਿੱਖ ਨੇ, ਉਹਨੂੰ ਪੁੱਛਿਆ ਵੀ ਤੂੰ ਸਿੱਖੀ ਤੋਂ ਤਾਂ ਖਾਰਜ ਕੀਤਾ ਹੋਇਆ, ਤੈਨੂੰ ਬੋਲਣ ਦਾ ਅਧਿਕਾਰ ਕਿਹਨੇ ਦਿੱਤਾ?
ਜੋਗਿੰਦਰ ਸਿੰਘ ਨੂੰ।
ਆਹ ਜੋਗਿੰਦਰ ਸਿੰਘ ਨੂੰ ਕਿਹਦਾ ਅਧਿਕਾਰ ਹੈ? ਦੂਏ ਧਰਮ ਜਾਂ ਧਾਰਮਿਕ ਬੰਦਾ ਹੀ ਨਹੀਂ ਸਾਡਾ, ਉਹ ਸਾਡੇ ਧਰਮ ਤੇ ਟਿੱਪਣੀ ਕਿਵੇਂ ਕਰ ਸਕਦਾ? ਉਹ ਪੀਊਖ ਹੋ ਕੇ, ਪੀਊਖ ਅੰਮ੍ਰਿਤ, ਆਪ ਹੀ ਅੰਮ੍ਰਿਤ ਹੋ ਗਿਆ।
ਕਤਹੂੰ ਪਯੂਖ ਹੋਇ ਕੈ।
ਪੀਊਖ ਹੋ ਕੇ।
ਪੀਵਤ ਪਿਵਾਵਤ ਹੋ।
ਪੀਊਖ ਹੋ ਗਿਆ, ਆਪ ਹੀ ਅੰਮ੍ਰਿਤ ਬਣ ਗਿਆ, ਅੰਮ੍ਰਿਤ ਧਾਰਾ। ਆਪ ਹੀ ਪੀਣਾ, ਪਿਆਉਂਦਾ ਵੀ। ਸਤਿਗੁਰ ਅੰਮ੍ਰਿਤ ਸਰੋਵਰ ਹੈ ਨਾ, ਸਤਿਗੁਰ ਨੂੰ ਅੰਮ੍ਰਿਤ ਸਰੋਵਰ ਕਿਹਾ ਹੈ। ਸਤਿਗੁਰ ਹੀ ਅੰਮ੍ਰਿਤ ਸਰੋਵਰ ਹੈ। ਜਿਹਨੇ ਸਤਿਪੁਰਖ ਨੂੰ ਜਾਣ ਲਿਆ, ਸਤਿਗੁਰ ਹੈ। ਪਲਾ ਆਪ ਹੀ ਪਿਲਾ ਵੀ ਰਿਹਾ, ਪੀ ਵੀ ਰਿਹਾ, ਆਪ ਨੂੰ ਆਪ ਨੂੰ ਕਹਿ ਰਹੇ ਨੇ। ਇਹ ਅਵਸਥਾ ਤਾਂ ਫਿਰ ਉਹਨਾਂ ਦੀ ਆਪ ਹੈ ਜਿਹੜਾ ਲਿਖ ਰਿਹਾ। ਕਤਹੂੰ ਪੀਊਖ ਹੋ ਕੇ ਅੰਮ੍ਰਿਤ ਹੋ ਕੇ ਆਪ ਵੀ ਪੀ ਰਿਹਾ ਅੰਮ੍ਰਿਤ, ਲੋਕਾਂ ਨੂੰ ਵੀ ਪਿਲਾ ਰਿਹਾ, ਵੰਡ ਵੀ ਰਿਹਾ।
ਪੀਵਤ ਪਿਵਾਵਤ ਹੋ।
ਉਹ ਕਹਿੰਦੇ ਨੇ ਜਦੋਂ ਜਿਹੜਾ ਕੋਈ ਗਿਆਨ ਦਿੰਦਾ, ਉਹਨੂੰ ਆਪ ਨੂੰ ਗਿਆਨ ਮਿਲਦਾ, ਮਿਲਦਾ ਨਾ। ਜਿਹੜਾ ਗਿਆਨ ਦਿੰਦਾ ਹੈ, ਨਾਮ ਨੂੰ ਜਿੰਨਾ ਖਰਚਦੇ ਆ ਓਨਾ ਉਹਨੂੰ ਮਿਲਦਾ ਹੈ। ਉਹੀ ਤਾਂ ਗੱਲ ਹੈ, ਹੋਰ ਗੱਲ ਕੀ ਹੈ? ਜਿਹੜਾ ਨਾਮ ਦਿੰਦਾ ਉਹਨੂੰ ਓਨਾ ਹੀ ਉਹਨੂੰ ਵੀ ਮਿਲਦਾ ਅਲੱਗ। ਉਹ ਜਿੰਨਾ ਵੰਡਦਾ ਓਨਾ ਉਹਦਾ ਵਾਧਾ, ਘਟਦਾ ਨਹੀਂ ਹੁੰਦਾ। ਉਹ ਗੱਲ ਇਹ ਕਹਿ ਰਹੇ ਨੇ ਪਲਟ ਕੇ।
ਕਤਹੂੰ ਮਯੂਖ ਊਖ ਕਹੂੰ ਮਧ ਪਾਨ ਹੋ।
ਕਤਹੂੰ ਮਯੂਖ, ਮਯੂਖ ਇਹਨੇ ਸ਼ਹਿਦ ਲਿਖਿਆ, ਵੈਸੇ ਸ਼ਹਿਦ ਨਹੀਂ, ਮਯੂਖ ਦਾ ਅਰਥ ਹੈ ਤੇ ਮਿੱਠਾ।
ਕਤਹੂੰ ਮਯੂਖ ਊਖ।
ਊਖ ਇੱਖ ਦਾ, ਇੱਖ ਦਾ ਖੱਟਾ ਵੀ ਹੁੰਦਾ ਨਾ ਰਸ। ਜੇ ਭਾਦੋਂ ਚ ਪੀੜ ਲਈਏ ਪਹਿਲਾਂ ਹੀ, ਉਦੋਂ ਖੱਟਾ ਹੁੰਦਾ।
ਖੱਟਾ ਹੁੰਦਾ।
ਜਦੋਂ ਮਯੂਖ ਹੋ ਜਾਂਦਾ ਹੈ ਰਸ ਗੰਨੇ ਦਾ ਬਹੁਤ ਜ਼ਿਆਦਾ ਮਿੱਠਾ, ਉਹਦੀ ਗੱਲ ਹੈ ਮਯੂਖ।
ਕਤਹੂੰ ਮਯੂਖ ਊਖ ਕਹੂੰ ਮਧ ਪਾਨ ਹੋ।
ਕਹੂੰ ਮਧ ਪਾਨ ਹੋ, ਉਸੇ ਰਸ ਨੂੰ ਰੱਖ ਲਿਓ ਜੋ ਸ਼ਰਾਬ ਪੈਦਾ ਹੋ ਜਾਂਦੀ ਹੈ। ਕਿਤੇ ਕੋਈ ਰਸ ਪੀ ਲੈਂਦਾ, ਕਿਤੇ ਕੋਈ ਉਹਦੀ ਸ਼ਰਾਬ ਬਣਾ ਕੇ ਪੀ ਲੈਂਦਾ। ਐ ਕਹਿ ਰਹੇ ਨੇ। ਸ਼ਹਿਦ ਤਾਂ ਇਹਨੇ ਉਹ ਕਹਿਤਾ, ਸ਼ਹਿਦ ਦਾ ਮਤਲਬ ਮਿੱਠਾ ਹੈ ਇੱਥੇ। ਆਪਾਂ ਕਹਿੰਦੇ ਸ਼ਹਿਦ ਵਰਗਾ ਮਿੱਠਾ ਆ, ਮਿੱਠੇ ਦੀ ਸੈਂਸ ਵਿੱਚ ਹੈ ਸ਼ਹਿਦ। ਇਹ ਵੀ ਵਿਚਾਰਾ ਬਸ ਏਦਾਂ ਹੀ ਹੈ।
ਕਤਹੂੰ ਮਯੂਖ ਊਖ ਕਹੂੰ ਮਧ ਪਾਨ ਹੋ।
ਕਹੂੰ ਮਧ ਪਾਨ ਹੋ।
ਕਹੂੰ ਮਹਾਸੂਰ ਹੋਇ ਕੈ ਮਾਰਤ ਮਵਾਸਣ ਕੋ।
ਕਿਤੇ ਸੂਰਬੀਰ ਹੋ ਕੇ ਆਪਣੇ ਜਿਹੜੇ ਵਿਰੋਧੀ ਨੇ, ਆਕੀ ਨੇ, ਉਹਨਾਂ ਦੀ ਕੁੱਟ ਕੁੱਟ ਰਹੇ ਹਨ। ਮਵਾਸਣ ਜਿਹੜੇ ਆਕੀ ਹੋਏ ਨੇ। ਮਾਰ ਦਾ ਮਤਲਬ ਖਤਮ ਕਰਨਾ ਨਹੀਂ ਹੁੰਦਾ, ਖਤਮ ਕਰਨਾ ਨਹੀਂ ਗੁਰਬਾਣੀ ਮੰਨਦੀ, ਆਤਮਾ ਖਤਮ ਨਹੀਂ ਹੁੰਦੀ ਹੈ। ਉਹਨਾਂ ਦਾ ਹੰਕਾਰ ਤੋੜਨਾ, ਹੰਕਾਰ ਤੋੜ ਕੇ, ਹੰਕਾਰ ਤੇ ਤੋੜ ਰਹੀ ਹੈ ਬਾਣੀ ਵੀ।